ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਹਾਈ ਅਲਰਟ ਜਾਰੀ, ਕੇਂਦਰ ਵੱਲੋਂ ਫਾਰਮੂਲਾ ਤਿਆਰ। ਸਾਡੇ ਨਾਲ ਇਸ ਬਾਰੇ ਗੱਲਬਾਤ ਕਰਨ ਲਈ ਵਿਸ਼ੇਸ਼ ਤੌਰ ਤੇ ਹਾਜ਼ਰ ਨੇ ਸਾਡੇ ਸੀਨੀਅਰ ਪੱਤਰਕਾਰ ਸ਼੍ਰੀ ਚਰਨਜੀਤ ਜੀ। ਚਰਨਜੀਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ ਜੀ ਤੁਹਾਡੀ।
ਚਰਨਜੀਤ ਜੀ, ਕਿਸਾਨ ਜਥੇਬੰਦੀਆਂ ਵੱਲੋਂ ਦਿੱਲੀ ਕੂਚ ਦੀਆਂ ਤੇ ਹੋਰ ਵੱਖ-ਵੱਖ ਢੰਗ ਤਰੀਕਿਆਂ ਨਾਲ ਕੇਂਦਰ ਸਰਕਾਰ ਦੇ ਵਿਰੁੱਧ ਸੰਘਰਸ਼ ਦੀਆਂ ਤਿਆਰੀਆਂ ਵਿੱਢ ਲਈਆਂ ਨੇ। 13 ਫਰਵਰੀ ਨੂੰ ਜਿੱਥੇ ਦਿੱਲੀ ਕੂਚ ਕਰਨਾ ਹੈ, ਉੱਥੇ ਕੁਝ ਜਥੇਬੰਦੀਆਂ ਵੱਲੋਂ 16 ਦਾ ਵੀ ਸੱਦਾ ਦਿੱਤਾ ਹੋਇਆ, ਹੋਰ ਵੀ ਕਈ ਤਰ੍ਹਾਂ ਦੇ ਐਲਾਨ ਕੀਤੇ ਹੋਏ ਨੇ। ਤੇ ਦੂਜੇ ਪਾਸੇ ਜੇ ਦੇਖੀਏ ਤਾਂ ਕੇਂਦਰ ਸਰਕਾਰ ਨੇ ਕਿਸਾਨਾਂ ਨੂੰ ਰੋਕਣ ਲਈ ਆਪਣੀਆਂ ਤਿਆਰੀਆਂ ਵੀ ਪੂਰੀਆਂ ਕਰ ਲਈਆਂ ਨੇ। ਤਾਂ ਅਸੀਂ ਪਹਿਲਾਂ ਤਾਂ ਇਹੀ ਜਾਣਨਾ ਚਾਹਾਂਗੇ, ਕਿਸਾਨ ਜਥੇਬੰਦੀਆਂ ਦੀ ਮੰਗਾਂ ਕੀ ਨੇ ਤੇ ਕੇਂਦਰ ਸਰਕਾਰ ਵੱਲੋਂ ਕਿਸ ਤਰ੍ਹਾਂ ਦੀ ਤਿਆਰੀਆਂ ਜਿਹੜਾ ਕਿਸਾਨਾਂ ਨੂੰ ਰੋਕਣ ਲਈ ਕੀਤੀਆਂ ਗਈਆਂ?
ਦੇਖੋ, ਇਸ ਤੇ ਆਪਾਂ ਥੋੜ੍ਹੀ ਝਾਤ ਮਾਰਨ ਤੋਂ ਪਹਿਲਾਂ ਪਛਾਣ ਦੇਖੀਏ ਤਾਂ ਭਾਰਤੀ ਜਨਤਾ ਪਾਰਟੀ ਨੇ ਕਿਸਾਨਾਂ ਨਾਲ, ਸਮੁੱਚੇ ਦੇਸ਼ ਦੇ ਕਿਸਾਨਾਂ ਨਾਲ ਇੱਕ ਵਾਅਦਾ ਕੀਤਾ ਸੀ ਕਿ ਉਹ ਕਿਸਾਨਾਂ ਦੀ ਜਿਹੜੀ ਇਨਕਮ ਹੈ ਉਸ ਨੂੰ ਡਬਲ ਕਰ ਦੇਣਗੇ।
ਜੀ।
ਤਾਂ ਜਦੋਂ ਆਪਾਂ ਅੱਜ ਦੇ ਸੰਦਰਭ 'ਚ ਦੇਖਦੇ ਹਾਂ, ਜਦੋਂ ਕਿ ਕੋਡ ਆਫ ਕੰਡਕਟ ਕਿਸੇ ਵੇਲੇ ਵੀ ਲੱਗ ਸਕਦਾ ਹੈ ਔਰ 10 ਸਾਲ ਦਾ ਅਰਸਾ ਹੈ ਜਿਹੜਾ ਉਹ ਪੂਰਾ ਹੋਣ ਵਾਲਾ ਹੈ ਭਾਰਤੀ ਜਨਤਾ ਪਾਰਟੀ ਦਾ, ਕੇਂਦਰ 'ਚ ਸਰਕਾਰ ਦਾ, ਤਾਂ ਦੇਖਦੇ ਹਾਂ ਤਾਂ ਇਹਦਾ ਕਿਤੇ ਗਰਾਸ ਰੂਟ ਤੇ ਸਾਨੂੰ ਇਹਦਾ ਇੰਪੈਕਟ ਹੈ ਜਿਹੜਾ ਇਨਕਮ ਡਬਲ ਹੋਣ ਦਾ, ਉਹ ਦਿਖਾਈ ਨਹੀਂ ਦੇ ਰਿਹਾ।
ਜੀ,
ਉਹ ਵੀ ਕਿਸਾਨਾਂ ਨੂੰ ਇਹ ਲੱਗ ਰਿਹਾ ਕਿ ਹੋ ਸਕਦਾ ਕਿ ਇਹ ਵੀ ਕਿਸੇ ਤਰੀਕੇ ਨਾਲ ਜੁਮਲਾ ਹੀ ਕਿਹਾ ਗਿਆ ਹੋਵੇ, ਕਿਉਂਕਿ ਕਿਸਾਨਾਂ ਦੀ ਆਮਦਨ ਦੁੱਗਣੀ ਹੁੰਦੀ ਤਾਂ ਸਾਡੇ ਦੇਸ਼ ਦੇ ਕਿਸਾਨਾਂ ਦੀ ਤਰਾਸਦੀ ਅੱਜ ਇਹ ਨਹੀਂ ਸੀ ਹੋਣੀ।
ਜੀ,
ਸਾਡੇ ਦੇਸ਼ ਦੇ ਵਿੱਚ ਕਿਸਾਨ ਹੈ ਜਿਹੜੇ ਸੁਸਾਈਡ ਰੇਟ ਹੈ ਉਹਦੇ ਵਿੱਚ ਵੱਡੀ ਕਮੀ ਆ ਜਾਣੀ ਸੀਗੀ। ਦੇਸ਼ ਦੇ ਕਿਸਾਨਾਂ ਸਿਰ ਜਿਹੜਾ ਕਰਜ਼ਾ ਹੈ ਉਹਦੇ ਵਿੱਚ ਬਹੁਤ ਵੱਡੀ ਜਿਹੜੀ ਕਟੌਤੀ ਹੋ ਜਾਣੀ ਸੀ।
ਬਿਲਕੁਲ।
ਪਰ ਇਸ ਤਰ੍ਹਾਂ ਦਾ ਸਿੰਪਟਮ ਸਾਨੂੰ ਕਿਤੇ ਵੀ ਦੇਖਣ ਨੂੰ ਮਿਲ ਰਿਹਾ, ਚਾਹੇ ਅਸੀਂ ਪੰਜਾਬ ਦੇ ਕਿਸਾਨਾਂ ਦੀ ਗੱਲ ਕਰ ਲਈਏ ਤੇ ਚਾਹੇ ਅਸੀਂ ਆਂਧਰਾ ਦੇ ਕਿਸਾਨਾਂ ਦੀ ਗੱਲ ਕਰ ਲਈਏ ਤੇ ਚਾਹੇ ਅਸੀਂ ਵਿਦਰਭਾ ਦੀ ਕਿਸਾਨੀ ਦੀ ਗੱਲ ਕਰ ਲਈਏ।
ਜੀ।
ਅਸੀਂ ਪ੍ਰੈਕਟੀਕਲ ਸ਼ੇਪ ਹੈ ਸਾਨੂੰ ਉਹ ਜਿਹੜੀ ਡਬਲ ਇਨਕਮ ਵਾਲੀ ਹੈ ਉਹ ਨਹੀਂ ਦਿਖ ਰਹੀ। ਕਿਹਾ ਤਾਂ ਇਹ ਵੀ ਗਿਆ ਸੀ ਕਿ ਡਾਕਟਰ, ਜਿਸ ਤਰ੍ਹਾਂ ਕਿਸਾਨ ਯੂਨੀਅਨਾਂ ਵੀ ਇਹ ਮੰਗ ਕਰਦੀਆਂ ਨੇ ਕਿ ਡਾਕਟਰ ਸਵਾਮੀਨਾਥਨ ਦੀ ਜਿਹੜੀ ਰਿਪੋਰਟ ਹੈ ਉਹਨੂੰ ਇੰਪਲੀਮੈਂਟ ਕੀਤਾ ਜਾਵੇ। ਇਹ ਚੰਗਾ ਕੀਤਾ ਕਿ ਡਾਕਟਰ ਸਵਾਮੀਨਾਥਨ ਨੂੰ ਜਿਹੜਾ ਭਾਰਤ ਰਤਨ ਤਾਂ ਦੇ ਦਿੱਤਾ, ਪਰ ਜਿਹੜੀ ਉਹਨਾਂ ਦੀ ਰਿਪੋਰਟ ਦਿੱਤੀ ਹੋਈ ਹੈ ਉਹਨਾਂ ਨੂੰ ਕੇਂਦਰ ਸਰਕਾਰ ਨੇ ਅਜੇ ਤੱਕ ਇੰਪਲੀਮੈਂਟ ਨਹੀਂ ਕੀਤਾ, ਜਦੋਂ ਕਿ ਇਦਾਂ ਦੇ ਵਾਅਦੇ ਚੋਣਾਂ ਤੋਂ ਪਹਿਲਾਂ ਪਿਛਲੀਆਂ ਤੋਂ ਕਿਸਾਨਾਂ ਨਾਲ ਕੀਤੇ ਗਏ ਸੀ।
ਜੀ, ਜੀ।
ਚਾਹੇ ਆਪਾਂ ਇਹ ਕਹਿ ਸਕਦੇ ਹਾਂ ਕਿ ਕਿਸਾਨੀ ਦਾ ਜਿਹੜਾ ਸੰਕਟ ਹੈ ਉਹ ਸਾਡੀਆਂ ਦੇਸ਼ ਦੀਆਂ ਹੱਦਾਂ ਤੱਕ ਹੁਣ ਸੀਮਿਤ ਨਹੀਂ ਰਿਹਾ। ਜਿਹੜੀ ਤਰਾਸਦੀ ਪੰਜਾਬ ਦਾ ਕਿਸਾਨ, ਦੇਸ਼ ਦਾ ਕਿਸਾਨ ਅੱਜ ਝੱਲ ਰਿਹਾ ਹੈ, ਉਹੀ ਤਰਾਸਦੀ ਰਾਹ ਹੈ ਜਿਹੜਾ ਪੂਰਾ ਯੂਰਪ ਹੈ ਜਿਹੜਾ ਉਹ ਪਿਆ ਹੋਇਆ ਹੈ। ਅੱਜ ਦੇ Punjabi Tribune ਦੇ ਵਿੱਚ ਸਾਡੇ ਦਰਸ਼ਕਾਂ ਨੇ ਪੜ੍ਹੇ ਹੋਣਗੇ ਲੇਖ, ਖਾਸ ਕਰਕੇ ਦਵਿੰਦਰ ਸ਼ਰਮਾ ਦਾ ਆਇਆ ਯੂਰਪ ਦੇ ਜਿਹੜਾ ਕ੍ਰਾਈਸਿਸ ਹੈ ਐਗਰੀਕਲਚਰ ਦਾ, ਔਰ ਜਿਹੜੇ ਮੋਦੀ ਕਾਲਜ ਪਟਿਆਲਾ ਦੇ ਵਿੱਚ ਲੈਕਚਰਾਰ ਨੇ ਡਾਕਟਰ ਕੁਲਦੀਪ ਕੌਰ, ਉਹਨਾਂ ਦੇ ਇੱਕ ਬੜਾ ਸੋਹਣਾ ਆਰਟੀਕਲ Punjabi Tribune 'ਚ ਅੱਜ ਛਪਿਆ ਹੈਗਾ, ਜਿਹਦੇ ਵਿੱਚ ਉਹਨਾਂ ਨੇ ਟੋਟਲ ਯੂਰਪ ਦੇ ਜਿਹੜੇ ਮੁਲਕ ਹੈ, ਜਿੱਥੇ ਜਿੱਥੇ ਕਿਸੇ ਕਿਸਮ ਦੇ ਜਾਂ ਅਲਾਈਡ ਧੰਦਿਆਂ ਦੀ ਗੱਲ ਕੀਤੀ ਹੈ, ਐਗਰੀਕਲਚਰ ਦੇ ਕ੍ਰਾਈਸਿਸ ਹੈ, ਉੱਥੋਂ ਦੇ ਕਿਸਾਨ ਕਿਸ ਤਰ੍ਹਾਂ ਲੜ ਰਹੇ ਨੇ, ਉਹਨਾਂ ਦਾ ਜ਼ਿਕਰ ਕੀਤਾ ਹੈਗਾ।
ਬਿਲਕੁਲ। ਜੀ ਬਿਲਕੁਲ।
ਆਪਾਂ ਦੇਖਿਆ ਕਿ ਜਰਮਨੀ ਤੋਂ ਸ਼ੁਰੂ ਹੁੰਦੀ ਹੋਈ ਗੱਲ, ਫਰਾਂਸ ਦੇ ਵਿੱਚ ਟਰੈਕਟਰ ਹੈ, ਰੋਡ ਜਿਹੜੇ ਬਲੌਕ ਹੋਏ ਨੇ, ਇਸੇ ਤਰ੍ਹਾਂ ਹੀ ਬੈਲਜੀਅਮ ਦੇ ਵਿੱਚ ਸਾੜ ਫੂਕ ਦੀਆਂ ਘਟਨਾਵਾਂ ਹੋਈਆਂ ਨੇ, ਸਪੇਨ ਦੇ ਵਿੱਚ ਆਪਣੀ ਕਿਸਮ ਦੀ ਸਮੱਸਿਆ ਹੈ ਔਰ ਬਲਗਾਰੀਆ ਜਿਹੜੀ ਉਹ ਤਿਆਰ ਖੜ੍ਹਾ ਹੈ, ਨੀਦਰਲੈਂਡ ਦੀਆਂ ਆਪਣੀਆਂ ਸਮੱਸਿਆਵਾਂ ਨੇ। ਕੁੱਲ ਮਿਲਾ ਕੇ ਇਹ ਕਿਹਾ ਜਾ ਸਕਦਾ ਕਿ ਯੂਰਪ ਦੇ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਜਿਹੜੀਆਂ ਨਵੀਆਂ ਖੇਤੀ ਨੀਤੀਆਂ ਨੇ, ਉਹਦਾ ਇੰਪੈਕਟ ਹੈ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ, ਜਿਸ ਕਰਕੇ ਉੱਥੋਂ ਦੀ ਜਿਹੜੀ ਕਿਸਾਨੀ ਹੈ ਯੂਰਪ ਦੀ, ਉਹ ਵੀ ਸੜਕਾਂ ਤੇ ਉਤਰੀ ਹੋਈ ਹੈ।
ਜੀ।
ਠੀਕ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਅੱਜ ਕੱਲ੍ਹ ਪੰਜਾਬ ਦੇ ਕਿਸਾਨ ਹੈ ਜਿਹੜੇ, ਉਹ ਜਿਵੇਂ ਤੁਸੀਂ ਕਿਹਾ ਕਿ 13 ਫਰਵਰੀ ਨੂੰ ਦਿੱਲੀ ਕੂਚ ਦੀਆਂ ਤਿਆਰੀਆਂ ਦੇ ਵਿੱਚ ਲੱਗੇ ਹੋਏ ਨੇ।
ਜੀ।
ਫਰਾਂਸ ਦੇ ਵਿੱਚ ਵੱਡੇ ਅੰਦੋਲਨ ਹੋਏ ਨੇ। ਮਸਲਾ ਇਹ ਹੈ ਕਿ ਉੱਥੇ ਨਵੀਆਂ ਖੇਤੀ ਨੀਤੀਆਂ ਆ ਗਈਆਂ, ਉੱਥੋਂ ਦੀਆਂ ਈਕੋ ਸਕੀਮਾਂ ਦੇ ਔਰ ਉੱਥੋਂ ਦੀਆਂ ਜਿਹੜੀਆਂ ਖੇਤੀ ਸਬਸਿਡੀਆਂ ਨੇ, ਉਹਨਾਂ ਨੂੰ ਖਤਮ ਕੀਤੇ ਜਾਣ ਦੀ ਗੱਲ ਕੀਤੀ ਜਾ ਰਹੀ ਹੈ। ਇਸ ਤਰ੍ਹਾਂ ਹੀ ਉੱਥੋਂ ਦੀ ਜਿਹੜੀ ਖੇਤੀ ਮਸ਼ੀਨਰੀ ਹੈ ਜਾਂ ਇਕਵਿਪਮੈਂਟ ਹੈ, ਉਹਨਾਂ ਤੇ ਜਿਹੜੀਆਂ ਟੈਕਸ ਐਗਜ਼ੈਂਪਸ਼ਨ ਹੈ, ਉਹਨਾਂ ਨੂੰ ਖਤਮ ਕੀਤਾ ਜਾ ਰਿਹਾ ਹੈ।
ਜੀ।
ਇਸ ਕਰਕੇ ਵਰਲਡ ਵਾਈਡ ਫਨੋਮਨਾ ਜਿਹੜਾ ਮੈਨੂੰ ਲੱਗਦਾ ਹੈ ਕਿ ਉਹ ਇੱਕੋ ਤਰ੍ਹਾਂ ਦਾ ਬਣ ਰਿਹਾ ਹੈਗਾ।
ਜੀ।
ਅਨਾਜ ਦੀ ਲੋੜ ਤਾਂ ਦੇਖੋ ਸਮੁੱਚੇ ਵਰਲਡ ਦੀ ਹੈਗੀ ਹੈ।
ਬਿਲਕੁਲ।
ਅਸੀਂ ਜਦੋਂ ਪੰਜਾਬ ਦੇ ਅੰਦੋਲਨ ਦੀ ਗੱਲ ਕਰਦੇ ਹਾਂ, ਖਾਸ ਕਰਕੇ ਜਿਹੜਾ ਹੁਣ ਦਿੱਲੀ ਕੂਚ ਦਾ ਸੱਦਾ ਦਿੱਤਾ ਗਿਆ ਸੰਯੁਕਤ ਕਿਸਾਨ ਮੋਰਚਾ ਜਿਹੜਾ ਗੈਰ ਸਿਆਸੀ ਹੈ ਔਰ ਇਸ ਤਰ੍ਹਾਂ ਕਿਸਾਨ ਮਜ਼ਦੂਰ ਮੋਰਚਾ ਹੈ, ਇਹ ਦੋਨੇ ਫੋਰਮਾਂ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਕਿ ਸਮੁੱਚੇ ਦੇਸ਼ ਦੇ ਵਿੱਚ ਉਹਨਾਂ ਦੇ ਨਾਲ ਤਕਰੀਬਨ 200 ਜਥੇਬੰਦੀਆਂ ਦਾ ਸਮਰਥਨ ਹੈ।
ਜੀ।
ਕਿਸਾਨਾਂ ਦੀ ਤਾਂ ਤਿਆਰੀ ਆਪਣੇ ਪੱਧਰ ਤੇ ਚੱਲੀ ਹੋਈ ਹੈ ਔਰ ਕੇਂਦਰ ਸਰਕਾਰ ਨੇ ਆਪਣੇ ਪੱਧਰ ਤੇ ਤਿਆਰੀ ਕੀਤੀ ਹੋਈ ਹੈ ਔਰ ਹਰਿਆਣਾ ਸਰਕਾਰ ਨੇ ਠੀਕ ਉਸੇ ਤਰ੍ਹਾਂ ਹੀ ਪੈਂਤੜਾ ਲਿਆ ਹੈ ਜਿਸ ਤਰ੍ਹਾਂ 2020 ਦੇ ਵਿੱਚ ਜਦੋਂ ਕਿਸਾਨ ਅੰਦੋਲਨ ਦਿੱਲੀ ਦੇ ਵਿੱਚ ਸਟਾਰਟ ਹੋਇਆ ਸੀ, ਉਦੋਂ ਲਿਆ ਗਿਆ ਸੀ।
ਜੀ।
ਜਿਹੜੇ ਪੰਜਾਬ ਨਾਲ ਜਿੰਨੇ ਵੀ ਸੜਕਾਂ ਲੱਗਦੀਆਂ ਨੇ, ਨੈਸ਼ਨਲ ਹਾਈਵੇ ਹੈ, ਸਟੇਟ ਹਾਈਵੇ ਹੈ, ਲਿੰਕ ਸੜਕਾਂ ਨੇ, ਉਹਨਾਂ ਸਾਰਿਆਂ ਨੂੰ ਸੀਲ ਕਰ ਦਿੱਤਾ ਗਿਆ ਹੈ। ਆਤਿਸ਼, ਸਾਰਿਆਂ ਨੂੰ ਆਪਾਂ ਦੇਖੇ ਹੈ, ਤਸਵੀਰਾਂ ਅੱਜ ਅਖਬਾਰਾਂ ਦੇ ਵਿੱਚ ਵੀ ਛਪੀਆਂ ਨੇ ਕਿ ਕੰਕਰੀਟ ਦੇ ਜਿਹੜੇ ਸਲੈਬ ਹੈ ਉਹ ਖੜੇ ਕਰ ਦਿੱਤੇ ਗਏ ਨੇ, ਕੰਕਰੀਟ ਦੀਆਂ ਦੀਵਾਰਾਂ ਬਣਾ ਦਿੱਤੀਆਂ ਗਈਆਂ ਨੇ ਔਰ ਜਿਹੜੀ ਕੰਡਿਆਲੀ ਤਾਰਾਂ ਲਾ ਦਿੱਤੀਆਂ ਨੇ ਔਰ ਨੁਕੀਲੇ ਜਿਹੜੇ ਕਿੱਲ ਹੈ ਉਹਨਾਂ ਨੂੰ ਸੜਕਾਂ ਦੇ ਉੱਪਰ ਲਗਾ ਦਿੱਤਾ ਗਿਆ।
ਜੀ। ਜੀ।
ਉਸੇ ਤਰ੍ਹਾਂ ਦਾ ਦ੍ਰਿਸ਼ ਸਾਨੂੰ ਦੇਖਣ ਨੂੰ ਮਿਲ ਰਿਹਾ ਜਿਸ ਤਰ੍ਹਾਂ 2020 ਦੇ ਵਿੱਚ ਹੋਇਆ ਸੀ ਜਦੋਂ ਕਿਸਾਨ ਗਏ ਸੀ।
ਜੀ।
ਇਹ ਵੱਖਰੀ ਗੱਲ ਹੈ ਕਿ ਉਸ ਤਰ੍ਹਾਂ ਦੀ ਤਿਆਰੀ ਨਹੀਂ, ਉਦੋਂ ਇੱਕ ਵਾਰ ਰੋਕਿਆ ਸੀ, ਉਸ ਟਾਈਮ ਦਾ ਉਸ ਤਰ੍ਹਾਂ ਦਾ ਜਜ਼ਬਾ ਵੀ ਨਹੀਂ, ਕਿਉਂਕਿ ਵੱਡੀ ਗੱਲ ਆਤਿਸ਼ ਇਹ ਹੈ ਕਿ ਉਸ ਟਾਈਮ ਸੰਯੁਕਤ ਕਿਸਾਨ ਮੋਰਚਾ ਦੇ ਨਾਂ ਹੇਠ ਪੰਜਾਬ ਦੀਆਂ ਜਿੰਨੇ ਹੀ ਜਥੇਬੰਦੀਆਂ ਸੀ, ਉਹ ਸਾਰੀਆਂ ਕਿਸੇ ਨੇ ਚਾਹੇ ਬਾਹਰੋਂ ਹਮਾਇਤ ਦਿੱਤੀ, ਚਾਹੇ ਇਕੱਠੇ ਹੋ ਕੇ ਦਿੱਤੀ, ਉਹ ਇਕਜੁੱਟ ਹੋ ਕੇ ਦਿੱਲੀ ਗਈਆਂ ਸੀ ਔਰ ਉਸ ਯੂਨਿਟੀ ਦਾ ਹੀ ਪ੍ਰਤਾਪ ਸੀ ਕਿ ਕਿਸਾਨਾਂ ਨੇ ਉੱਥੇ ਜਿੱਤ ਜਿਹੜੀ ਹਾਸਲ ਕੀਤੀ ਸੀ।
ਜੀ।
ਔਰ ਸਮੁੱਚੀ ਸੁਸਾਇਟੀ ਦਾ ਪਾਰਟ, ਚਾਹੇ ਉਹ ਵਪਾਰੀ ਸੀ, ਚਾਹੇ ਉਹ ਕਾਰੋਬਾਰੀ ਸੀ, ਚਾਹੇ ਇੰਡਸਟਰੀ ਵਾਲਾ ਸੀ, ਚਾਹੇ ਆੜ੍ਹਤੀਆ ਸੀ, ਮਜ਼ਦੂਰ ਸੀ, ਕੋਈ ਗਾਇਕ ਸੀ, ਬੁੱਧੀਜੀਵੀ ਸੀ, ਸਾਰਿਆਂ ਨੇ ਇੱਕ ਜੋਟੀ ਪਾ ਕੇ ਉਹ ਸੰਘਰਸ਼ ਲੜਿਆ ਸੀ।
ਜੀ।
ਹੁਣ ਸੰਘਰਸ਼ ਥੋੜ੍ਹਾ ਜਿਹਾ ਵੱਖਰੀ ਕਿਸਮ ਦਾ ਹੈ, ਪਰ ਜਿਹੜੇ ਪ੍ਰਬੰਧ ਹੈ ਉਹ ਤਕਰੀਬਨ ਉਸੇ ਤਰ੍ਹਾਂ ਦੇ ਨਜ਼ਰ ਸਾਨੂੰ ਹਰਿਆਣਾ ਦੇ ਵਿੱਚ ਆ ਰਹੇ ਨੇ। ਤਕਰੀਬਨ 12 ਜ਼ਿਲ੍ਹਿਆਂ ਦੇ ਵਿੱਚ ਤਾਂ ਉਹਨਾਂ ਨੇ ਦਫਾ 44 ਲਗਾ ਦਿੱਤੀ ਹੈ, 7 ਜ਼ਿਲ੍ਹਿਆਂ ਦੇ ਵਿੱਚ ਉਹਨਾਂ ਨੇ ਇੰਟਰਨੈਟ ਬੰਦ ਕੀਤੇ ਜਾਣ ਦੀ ਗੱਲ ਕਹੀ ਹੈ ਔਰ ਤਰ੍ਹਾਂ ਤਰ੍ਹਾਂ ਦੀਆਂ ਕੰਡੀਸ਼ਨਾਂ ਲਾਈਆਂ।
ਜੀ।
ਉਹਨਾਂ ਨੇ ਕਿਹਾ ਕਿ ਤੁਸੀਂ ਪ੍ਰਵਾਨਗੀ ਨਹੀਂ ਲਈ, ਅਗਰ ਤੁਸੀਂ ਇਹਨਾਂ ਨਿਯਮਾਂ ਨੂੰ ਤੋੜੋਗੇ, ਬਿਨਾਂ ਪ੍ਰਵਾਨਗੀ ਜਾਓਗੇ, ਤਾਂ ਅਸੀਂ ਜਿੰਨੀ ਵੀ ਪ੍ਰਾਪਰਟੀ ਦਾ ਕੋਈ ਲਾਸ ਹੋਏਗਾ ਉਹ ਕਿਸਾਨਾਂ ਦੇ ਸਿਰ ਤੇ ਪਾ ਦਿੱਤਾ ਜਾਏਗਾ। ਜੰਗੀ ਪੱਧਰ ਤੇ ਤਿਆਰੀਆਂ ਜਿਹੜੀਆਂ ਕੀਤੀਆਂ ਗਈਆਂ ਨੇ, ਉਹਦੇ ਵਿੱਚ ਭੁਗਤਣਾ ਜਿਹੜਾ ਆਮ ਲੋਕਾਂ ਨੂੰ ਵੀ ਪੈ ਰਿਹਾ ਹੈ। ਕੋਈ ਦਿੱਲੀੋਂ ਆ ਰਿਹਾ ਹੈ, ਅੱਜ ਕੱਲ੍ਹ ਵਿਆਹਾਂ ਦਾ ਸੀਜ਼ਨ ਚੱਲ ਰਿਹਾ ਹੈ, ਉਸ ਤਰ੍ਹਾਂ ਕਿਸੇ ਬੱਚਿਆਂ ਨੇ ਕੋਈ ਸਟੱਡੀ ਵੀਜ਼ੇ ਤੇ ਬਾਹਰ ਜਾ ਰਹੇ ਨੇ, ਉਹਨਾਂ ਨੇ ਜਾਣਾ ਹੁੰਦਾ ਹੈ।
ਜੀ ਬਿਲਕੁਲ।
ਇਸ ਕਰਕੇ ਆਮ ਲੋਕਾਂ ਦੇ ਬਹੁਤ ਸਾਰੇ ਕਿਸਾਨਾਂ ਦੇ ਖੇਤ ਹੈ ਜਿਹੜੇ ਉਹ ਹਰਿਆਣਾ ਦੇ ਵਿੱਚ ਹੈ, ਜ਼ਮੀਨਾਂ ਠੇਕੇ ਤੇ ਲਈਆਂ ਹੁੰਦੀਆਂ ਨੇ, ਉਹਨਾਂ ਨੂੰ ਵੀ ਤਰ੍ਹਾਂ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹੈਗਾ।
ਜੀ।
ਪਰ ਇਸੇ ਦੌਰਾਨ ਹੀ ਆਤਿਸ਼ ਜਿਹੜੀ ਆਪਾਂ ਗੱਲ ਦਾ ਫੋਕਸ ਕਰੀਏ ਤਾਂ ਕੇਂਦਰ ਸਰਕਾਰ ਨੇ ਇਸ ਵਾਰ ਇੱਕ ਨਵੀਂ ਗੱਲ ਕੀਤੀ ਹੈਗੀ ਹੈ ਕਿ ਉਹਨਾਂ ਨੇ ਪੰਜਾਬ ਦੇ ਇਹਨਾਂ ਕਿਸਾਨ ਧਿਰਾਂ ਨਾਲ, ਜਿਹੜੀਆਂ ਦੋ ਹੈਗੀਆਂ ਨੇ, ਵੱਡਾ ਫੋਰਮ ਹੈ, ਇਹਨਾਂ ਨਾਲ ਗੱਲਬਾਤ ਦਾ ਜਿਹੜਾ ਚੈਨਲ ਹੈ ਉਹ ਮੁੱਢਲੇ ਪੜਾਅ ਤੇ ਸ਼ੁਰੂ ਕਰ ਲਿਆ ਹੈਗਾ।
ਜੀ।
ਜਿਸ ਤਰ੍ਹਾਂ ਕਿ ਆਪਾਂ ਦੇਖਿਆ ਕਿ ਦਿੱਲੀ ਦੇ ਵਿੱਚ ਤਾਂ ਕਿਸਾਨਾਂ ਨੂੰ ਛੇਤੀ ਕਿਤੇ ਮੀਟਿੰਗ ਨਹੀਂ ਦਿੱਤੀ ਗਈ ਸੀ।
ਬਿਲਕੁਲ।
ਉਹਦਾ ਕਾਰਨ ਇੱਕ ਤਾਂ ਇਹ ਵੀ ਸਮਝਿਆ ਜਾ ਰਿਹਾ ਕਿ ਲੋਕ ਸਭਾ ਦੀਆਂ ਚੋਣਾਂ ਸਿਰ ਤੇ ਨੇ, ਉਦੋਂ ਵਿਧਾਨ ਸਭਾ ਦੀਆਂ ਚੋਣਾਂ ਸੀ, ਯੂਪੀ ਦੀਆਂ ਸੀ ਜਦੋਂ ਅਲਟੀਮੇਟਲੀ ਮੰਗਾਂ ਮੰਨੀਆਂ ਸੀ, ਪੰਜਾਬ ਦੀਆਂ ਸੀ, ਪਰ ਇਸ ਵਾਰ ਲੋਕ ਸਭਾ ਦੀਆਂ ਚੋਣਾਂ ਨੇ ਔਰ ਟੀਚਾ ਜਿਹੜਾ ਭਾਜਪਾ ਨੇ ਮਿਥਿਆ ਹੈਗਾ ਉਹ ਮਿਥਿਆ 400 ਸੀਟਾਂ ਦਾ।
ਜੀ।
ਇਸ ਕਰਕੇ ਉਹਨਾਂ ਨੂੰ ਲੱਗਦਾ ਹੈ ਕਿ ਕਿਸਾਨੀ ਅੰਦੋਲਨ ਜਿਸ ਤਰ੍ਹਾਂ ਪਹਿਲਾਂ ਹਾਈਪ ਲੈ ਗਿਆ ਸੀ, ਕਿਤੇ ਉਸ ਕਿਸਮ ਦਾ ਮਾਹੌਲ ਮੁੜ ਨਾ ਸਿਰਜਿਆ ਜਾਵੇ। ਸੋ ਇਸ ਦੇ ਮੱਦੇਨਜ਼ਰ ਉਹਨਾਂ ਨੇ ਆਪਣੇ ਤਿੰਨ ਵਜ਼ੀਰ, ਇੱਕ ਤਾਂ ਇਹ ਡਰ ਸੀ, ਦੂਸਰਾ ਮੈਨੂੰ ਇਹ ਪਤਾ ਲੱਗਿਆ ਕਿ ਵਿਜੇ ਰੂਪਾਨੀ ਭਾਜਪਾ ਦੇ ਜਿਹੜੇ ਇੰਚਾਰਜ ਨੇ ਪੰਜਾਬ ਦੇ ਮਾਮਲਿਆਂ ਦੇ, ਉਹ ਪਰਸੋਂ ਉਹਨਾਂ ਨੇ ਇੱਥੇ ਮੀਟਿੰਗ ਕੀਤੀ ਸੀ। ਉਸ ਮੀਟਿੰਗ ਦੇ ਵਿੱਚ ਜਿਹੜੀ ਸਟੇਟ ਲੀਡਰਸ਼ਿਪ ਹੈ ਭਾਜਪਾ ਦੀ, ਉਹਨਾਂ ਨੇ ਇਸ ਗੱਲ ਤੋਂ ਉਹਨਾਂ ਨੂੰ ਚੌਕਸ ਕਰ ਦਿੱਤਾ ਸੀ ਕਿ ਜਿੰਨਾ ਛੇਤੀ ਹੋ ਸਕੇ ਇਸ ਮਾਮਲੇ ਨੂੰ ਨਜਿੱਠ ਲਿਆ ਜਾਵੇ, ਕਿਤੇ ਇਹ ਨਾ ਹੋਵੇ ਇੱਕ ਵੱਡੇ ਅੰਦੋਲਨ ਦਾ ਸ਼ੇਪ ਲੈ ਜਾਵੇ।
ਜੀ ਬਿਲਕੁਲ।
ਸੋ ਇਹ ਗੱਲਾਂ ਕਰਕੇ ਉਹਨਾਂ ਨੇ ਤਿੰਨ ਵਜ਼ੀਰ ਹੈ ਜਿਹੜੇ ਆਪਣੀ ਮੁੱਢਲੀ ਪੜਾਅ ਦੀ ਗੱਲਬਾਤ ਲਈ ਭੇਜੇ ਸੀ। ਉਸ ਦੇ ਵਿੱਚ ਕਿਸਾਨਾਂ ਨੇ ਆਪਣੀਆਂ ਮੰਗਾਂ ਰੱਖੀਆਂ ਸੀਗੀਆਂ, ਉਹਨਾਂ ਨੇ ਆਪਣੀ ਗੱਲ ਕਹੀ ਸੀ। ਸੋ ਕੱਲ੍ਹ ਨੂੰ ਫੇਰ ਸੋਮਵਾਰ ਵਾਲੇ ਦਿਨ ਜਿਹੜੇ ਤਿੰਨੇ ਵਜ਼ੀਰਾਂ ਦੀ ਟੀਮ ਹੈ ਉਹ ਦੂਸਰੇ ਗੇੜ ਦੀ ਗੱਲਬਾਤ ਹੈ ਜਿਹੜੀ ਸ਼ੁਰੂ ਕਰ ਰਹੀ ਹੈ। ਮੈਨੂੰ ਜਿੱਥੋਂ ਤੱਕ ਪਤਾ ਲੱਗਿਆ ਹੈਗਾ ਅਲੱਗ-ਅਲੱਗ ਸਰੋਤਾਂ ਤੋਂ, ਉਹਨਾਂ ਨੇ ਇੱਕ ਖਾਕਾ ਜਿਹੜਾ ਇੱਕ ਚਾਰਟਰ ਹੈ ਉਹ ਤਿਆਰ ਕੀਤਾ ਜਿਹੜਾ ਕਿਸਾਨ ਆਗੂਆਂ ਦੇ ਸਨਮੁਖ ਕੀਤਾ ਜਾਏਗਾ। ਉਹਨਾਂ ਨੂੰ ਇਹ ਲੱਗਦਾ ਕਿ ਜਿਹੜੀਆਂ ਕਿਸਾਨ, ਹਾਲਾਂਕਿ ਆਤਿਸ਼ ਜਿਹੜੇ ਪਹਿਲੇ ਅੰਦੋਲਨ ਚੱਲੇ 2020 ਵਾਲੇ, ਜਿਹੜੀਆਂ ਮੰਗਾਂ ਉਸ ਅੰਦੋਲਨ ਦੀਆਂ ਸੀ, ਉਹਨਾਂ ਮੰਗਾਂ ਨੂੰ ਇੰਪਲੀਮੈਂਟ ਕਰਾਉਣ ਦੇ ਲਈ ਹੀ ਤਾਂ ਇਹ ਸੰਘਰਸ਼ ਲੜਿਆ ਜਾ ਰਿਹਾ।
ਜੀ।
ਕੋਈ ਨਵੀਆਂ ਮੰਗਾਂ ਤਾਂ ਇਹਦੇ ਵਿੱਚ ਬਹੁਤੀਆਂ ਕੋਈ ਐਡ ਨਹੀਂ ਹੋਈਆਂ, ਸਿਵਾਏ ਇਸ ਦਾ ਕਿ ਖੇਤੀ ਕਰਜ਼ੇ ਦੀ ਗੱਲ ਇਸ ਵਾਰ ਕੀਤੀ ਕਿ ਤੁਸੀਂ ਲੀਕ ਫੇਰੀ ਜਾਵੇ, ਫਸਲੀ ਬੀਮਾ ਯੋਜਨਾ ਦੀ ਗੱਲ ਕੀਤੀ ਗਈ ਹੈ, ਬਾਕੀ ਸਾਰੀਆਂ ਮੰਗਾਂ ਪੁਰਾਣੀਆਂ ਨੇ।
ਜੀ ਬਿਲਕੁਲ। ਜੀ।
ਉਹਨਾਂ ਨੂੰ ਲੱਗਦਾ ਹੈ ਕਿ ਉਸ ਚਾਰਟਰ ਦੇ ਵਿੱਚ ਜਿਹੜਾ ਫਾਰਮੂਲਾ ਤਿਆਰ ਕੀਤਾ ਹੈ, ਉਹਨਾਂ ਨੇ ਕਿਹਾ ਕਿ ਜਿਹੜੀ ਮੰਗਾਂ ਮੰਨੀਆਂ ਜਾਣ ਵਾਲੀਆਂ ਨੇ, ਮਾਈਨਰ ਮੰਗਾਂ ਨੇ, ਉਹਨਾਂ ਨੂੰ ਪ੍ਰਵਾਨ ਕਰ ਲਿਆ ਜਾਵੇ। 13 ਮੰਗਾਂ ਇਹਨਾਂ ਨੇ ਅਲੱਗ-ਅਲੱਗ ਕਿਸਮ ਦੀਆਂ ਜਿਹੜੀਆਂ ਦਿੱਤੀਆਂ ਸੀ।
ਜੀ।
ਜਿਸ ਤਰ੍ਹਾਂ ਇਹਨਾਂ ਨੇ ਕਿਹਾ ਸੀ ਕਿ ਜਿਹੜੇ ਲਖੀਮਪੁਰ ਖੀਰੀ ਦੇ ਵਿੱਚ ਆਪਣੇ ਸੀਗੇ ਪੀੜਤ ਸੀ, ਉਹਨਾਂ ਨੂੰ 10-10 ਲੱਖ ਰੁਪਏ ਦੇਣ ਦੀ ਗੱਲ ਸੀ, ਉਹ ਮੰਗ ਮੰਨ ਲੈਣਗੇ, ਉਹਦੇ ਵਿੱਚ ਕੀ ਹਿੱਚ ਹੈ।
ਜੀ ਜੀ
ਇਸ ਤਰ੍ਹਾਂ ਹੀ ਕਿਸਾਨਾਂ ਤੇ ਕਿਸਾਨ ਅੰਦੋਲਨ ਦੌਰਾਨ ਜਿੰਨੇ ਵੀ ਵੱਖ-ਵੱਖ ਸੂਬਿਆਂ 'ਚ ਪਰਚੇ ਦਰਜ ਹੋਏ ਸੀ, ਉਹਨਾਂ ਦੀ ਵਾਪਸੀ ਦੀ ਗੱਲ ਹੈਗੀ ਹੈ, ਉਹਦੇ ਵਿੱਚ ਕੋਈ ਦਿੱਕਤ ਨਹੀਂ, ਕਿਉਂਕਿ 3400 ਕੇਸ ਟੋਟਲ ਦਰਜ ਹੋਏ ਸੀ, ਉਹਨਾਂ 'ਚੋਂ 3000 ਕੇਸ ਹੈ ਜਿਹੜੇ ਉਹਨਾਂ ਦਾ ਨਿਪਟਾਰਾ ਹੋ ਗਿਆ ਸੀ ਜਾਂ ਵੱਖ-ਵੱਖ ਅਦਾਲਤਾਂ ਦੇ ਵਿੱਚ ਇਨ ਪ੍ਰੋਸੈਸ ਪਏ ਨੇ, ਉਹਦਾ ਵੀ ਕੋਈ ਐਡਾ ਮਸਲਾ ਨਹੀਂ ਹੈ।
ਜੀ
ਡਾਈਵਰਸੀਫਿਕੇਸ਼ਨ ਦੀ ਗੱਲ ਹੈ, ਉਹਦੇ ਵਿੱਚ ਕੋਈ ਨਾ ਕੋਈ ਫੈਸਲਾ ਜਿਹੜਾ ਲਿਆ ਜਾ ਸਕਦਾ ਹੈ। ਔਰ ਜਿਹੜਾ ਸਭ ਤੋਂ ਵੱਡਾ ਮਸਲਾ ਹੈ ਆਤਿਸ਼ ਦੇ ਵਿੱਚ, ਉਹ ਹੈਗਾ ਕਿ MSP ਦੀ ਜਿਹੜੀ ਲੀਗਲ ਗਰੰਟੀ ਵਾਲਾ, ਲੀਗਲ ਗਰੰਟੀ ਤੇ ਉਸ ਦੇ ਨਾਲ ਮੰਨੇ ਸੀ ਕਿ ਅਸੀਂ 4 ਮੈਂਬਰੀ ਕਮੇਟੀ ਬਣਾ ਦੇਵਾਂਗੇ, ਪਰ ਹਜੇ ਤਾਂ ਜੇ ਉਹ ਤੱਥ ਸਾਹਮਣੇ ਆਉਣਗੇ, ਕੱਲ੍ਹ ਨੂੰ ਮੀਟਿੰਗ ਹੋ ਗਈ, ਉਸ ਤੋਂ ਬਾਅਦ ਸੈਂਟਰ ਦੇ ਵਜ਼ੀਰ ਕੀ ਫਾਰਮੂਲਾ ਲੈ ਕੇ ਆਉਂਦੇ ਉਹ ਤੋਂ ਪਤਾ ਲੱਗੇਗਾ। ਪਰ ਇਹ ਪਤਾ ਲੱਗੇ ਕਿ MSP ਦੀ ਆਲਰੇਡੀ ਇੱਕ ਕਮੇਟੀ ਜਿਹੜੀ ਬਣੀ ਹੋਈ ਹੈ, ਪਰ ਉਹਦੇ 'ਚ ਫਰਕ ਇੰਨਾ ਕੁ ਹੈ ਕਿ ਉਹਦੇ ਵਿੱਚ ਕਿਸਾਨਾਂ ਦੇ ਨੁਮਾਇੰਦੇ ਨਹੀਂ ਲਏ ਗਏ, ਕਿਉਂਕਿ ਉਦੋਂ SKM ਨੇ ਤੁਹਾਡੇ ਚੇਤੇ ਹੋਏਗਾ ਆਤਿਸ਼ ਕਿ ਇਸ ਗੱਲ ਦਾ ਬਾਈਕਾਟ ਕਰ ਦਿੱਤਾ ਸੀਗਾ ਉਹ ਕਮੇਟੀ ਦੀ ਬਣਤਰ ਨੂੰ ਲੈ ਕੇ।
ਜੀ ਜੀ
ਸੋ ਇਸ ਨਵੀਂ ਕਮੇਟੀ ਦੇ ਵਿੱਚ ਜਾਂ ਪੁਰਾਣੀ ਕਮੇਟੀ ਦੇ ਵਿੱਚ ਕਿਸਾਨ ਆਗੂ ਨੂੰ ਐਡ ਕੀਤੇ ਜਾਣ ਦੀ ਗੱਲ ਕੀਤੀ ਜਾ ਸਕਦੀ ਹੈ, ਕਿਉਂਕਿ ਆਪਾਂ ਨੂੰ ਕਿਸੇ ਚੀਜ਼ ਦਾ ਸਿੰਪਟਮ ਦੇਖ ਕੇ ਆਪਾਂ ਦੱਸ ਸਕਦੇ ਹਾਂ, ਅੰਦਾਜ਼ਾ ਲਗਾ ਸਕਦੇ ਹਾਂ ਕਿ ਇਹ ਗੱਲਬਾਤ ਸਿਰੇ ਲੱਗੇਗੀ ਜਾਂ ਨਹੀਂ ਲੱਗੇਗੀ।
ਜੀ ਬਿਲਕੁਲ।
ਹੁਣ ਇੱਕ ਤਾਂ ਇਹ ਹੈਗਾ ਕਿ ਉਸ ਤਰ੍ਹਾਂ ਦੀ ਯੂਨਿਟੀ ਨਹੀਂ ਹੈਗੀ ਜਥੇਬੰਦੀਆਂ ਦੀ, ਸੈਂਟਰ ਦੀ ਕਿਤੇ ਨਾ ਕਿਤੇ ਇਹ ਜ਼ਰੂਰ ਚਾਲ ਹੋਏਗੀ ਕਿ ਪੰਜਾਬ ਦੀਆਂ ਜਿਹੜੀ, ਕਿਉਂਕਿ ਸਭ ਤੋਂ ਵੱਡਾ ਪੰਜਾਬ ਹਰਿਆਣਾ ਦਾ ਕੰਟਰੀਬਿਊਸ਼ਨ ਦਿੱਲੀ ਅੰਦੋਲਨ ਦੇ ਵਿੱਚ ਪਹਿਲਾਂ ਰਿਹਾ ਸੀ।
ਜੀ
ਸੋ ਇਹਨਾਂ ਕਿਸਾਨ ਜਥੇਬੰਦੀਆਂ ਨੂੰ ਅਲੱਗ-ਅਲੱਗ ਇੱਕ ਤਰੇੜ, ਇੱਕ ਦੀਵਾਰ ਕੱਢ ਦੇਣੀ ਇਹਦੇ ਵਿਚਾਲੇ, ਇਹ ਵੀ ਸੈਂਟਰ ਦਾ ਕੋਈ ਫਾਰਮੂਲਾ ਹੋ ਸਕਦਾ ਹੈਗਾ, ਕਿਉਂਕਿ ਅੱਜ ਜਿਹੜੀਆਂ ਗੈਰ ਸਿਆਸੀ ਹੈ ਧਿਰਾਂ ਨੇ ਉਹ ਇੱਕ ਪਾਸੇ ਖੜੀਆਂ ਨੇ, ਦੂਸਰੀਆਂ ਧਿਰਾਂ ਜਿਹੜੀਆਂ ਸੰਯੁਕਤ ਕਿਸਾਨ ਮੋਰਚਾ ਮੇਨ ਹੈ, ਜਿਨ੍ਹਾਂ ਨੇ ਦਿੱਲੀ ਦਾ ਅੰਦੋਲਨ ਪਹਿਲਾਂ ਲੜਿਆ ਸੀਗਾ, ਉਹਨਾਂ ਨੇ ਭਾਰਤ ਬੰਦ ਦਾ ਸੱਦਾ ਦਿੱਤਾ ਹੋਇਆ 16 ਤਰੀਕ ਦਾ, 16 ਫਰਵਰੀ ਦਾ, ਉਹ 'ਤੇ ਵੀ ਸਾਰਾ ਜਿਹੜਾ ਜ਼ੋਰ ਹੈ ਉਹ ਲੱਗਿਆ ਹੋਇਆ ਹੈ।
ਜੀ ਬਿਲਕੁਲ।
ਸੈਂਟਰ ਦੀ ਇੱਕ ਤਾਂ ਇਹ ਚਾਲ ਹੋ ਸਕਦੀ ਹੈ ਕਿ ਚੋਣਾਂ ਤੋਂ ਪਹਿਲਾਂ ਅਸੀਂ ਇਸ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਇਸ ਮਸਲੇ ਨੂੰ ਟਾਲੀਏ, ਇਹਦਾ ਕੋਈ ਟੈਂਪਰੇਰੀ ਕੋਈ ਹੱਲ ਕੱਢੀਏ ਕਿ ਕਿਸਾਨਾਂ ਨੂੰ ਅਸੀਂ ਸੈਟੀਸਫਾਈ ਕਰੀਏ।
ਜੀ
ਪਰ ਉਹਨਾਂ, ਕਿਉਂਕਿ ਸੁਸਾਇਟੀ ਉਦੋਂ ਨਾਲ ਜੁੜੀ ਵੀ ਸੀ ਸਾਰੀ ਸਮੁੱਚੀ, ਇਸ ਬਾਰੇ ਉਨੀ ਤਾਕਤ ਤਾਂ ਨਹੀਂ ਬਣ ਪਾਏਗੀ। ਪਰ ਮੈਨੂੰ ਲੱਗਦਾ ਕਿ ਜਿਹੜੇ ਪਹਿਲੀ ਮੀਟਿੰਗ ਹੋਈ ਸੀ ਕੇਂਦਰੀ ਵਜ਼ੀਰਾਂ ਵਾਲੀ, ਉਹਦੇ ਵਿੱਚ ਜਿੰਨਾ ਕੁ ਅਸੀਂ ਆਪਾਂ ਭਾਪਿਆ ਹੈਗਾ, ਕਿਉਂਕਿ ਬਾਹਰ ਆ ਕੇ ਜਿਸ ਤਰ੍ਹਾਂ ਦੀ ਅੰਦਰ ਗੱਲਬਾਤ ਹੋ ਗਈ ਸੀ, ਕਿਸਾਨ ਆਗੂਆਂ ਨੇ ਬੜੀ ਸੰਜਮ ਤੋਂ ਕੰਮ ਲਿਆ ਸੀ, ਉਹਨਾਂ ਨੇ ਕੋਈ ਗੱਲ ਆਊਟ ਕਰਨ ਦੀ ਜ਼ਿਆਦਾ ਨਹੀਂ ਸੀ ਕੀਤੀ। ਉਹਨਾਂ ਨੇ ਬਾਰ-ਬਾਰ ਕਿਹਾ ਸੀ ਕਿ ਸੁਖਾਵੇਂ ਮਾਹੌਲ 'ਚ ਮੀਟਿੰਗ ਹੋਈ, ਅਸੀਂ ਗੱਲਬਾਤ ਤੋਂ ਭੱਜੇ ਨਹੀਂ।
ਮਾਹੌਲ। ਜੀ
ਸੋ ਕੁੱਲ ਮਿਲਾ ਕੇ ਇਹ ਕਿਹਾ ਜਾ ਸਕਦਾ ਕਿ ਜਿਸ ਤਰ੍ਹਾਂ ਦਾ ਆਏਗਾ, ਮੈਨੂੰ ਲੱਗਦਾ ਕਿ 13 ਜਿਹੜਾ ਫਰਵਰੀ ਵਾਲੀ ਉਹ ਨੌਬਤ ਹੈ ਸ਼ਾਇਦ ਨਾ ਬਣੇ, ਕਿਉਂਕਿ ਸੈਂਟਰ ਦਾ ਰਿਪਰੈਸ਼ਨ ਦਾ ਜਿਹੜਾ ਫਾਰਮੂਲਾ ਤਿਆਰ ਕੀਤਾ ਹੋਇਆ, ਜਿਸ ਤਰ੍ਹਾਂ ਦੇ ਉਹਨੇ ਪ੍ਰਬੰਧ ਕੀਤੇ ਗਏ ਹੈ, ਤੇ ਇਧਰੋਂ ਉਨੀ ਤਾਕਤ ਓਨਾ ਜਜ਼ਬਾ ਸ਼ਾਇਦ ਨਾ ਦੇਖਣ ਨੂੰ ਮਿਲੇ, ਕਿਉਂਕਿ ਜੇ ਤਾਂ ਸਾਰੀਆਂ ਧਿਰਾਂ ਇਕੱਠੀਆਂ ਹੁੰਦੀਆਂ ਫਿਰ ਤਾਂ ਹੋਰ ਗੱਲ ਹੈ, ਸਮੁੱਚਾ ਸਮਾਜ ਇਕੱਠਾ ਹੁੰਦਾ ਫਿਰ ਹੋਰ ਗੱਲ ਹੈ।
ਜੀ
ਪਰ ਇਹ ਵੀ ਵੱਡੀਆਂ ਧਿਰਾਂ ਨੇ, 200 ਕਿਸਾਨ ਧਿਰਾਂ ਜਿਸ ਤਰ੍ਹਾਂ ਦਾਅਵਾ ਕੀਤਾ ਜਾ ਹਮਾਇਤ ਹੈ, ਮੈਨੂੰ ਲੱਗਦਾ ਕਿ ਲੋੜ ਪਈ ਤਾਂ ਸ਼ਾਇਦ ਇਹ ਨੌਬਤ ਬਣ ਸਕਦੀ ਹੈ, ਪਰ ਕੱਲ੍ਹ ਨੂੰ ਇਹ ਮਸਲਾ ਕਾਫੀ ਹੱਦ ਤੱਕ ਹੱਲ ਹੋਣ ਦੀ ਜਿਹੜੀ ਸੰਭਾਵਨਾ ਉਹ ਕਹੀ ਜਾ ਰਹੀ ਹੈ।
ਜੀ ਚਰਨਜੀਤ ਜੀ, ਇਹ ਤਾਂ ਗੱਲ ਕਿਸਾਨੀ ਦੀ ਸੀ। ਜੇ ਇਸ ਦੇ ਨਾਲ ਹੀ ਗੱਲ ਸਿਆਸਤ ਦੀ ਕਰੀਏ ਤਾਂ ਅੱਜ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਵੀ ਤੇ ਆਮ ਆਦਮੀ ਪਾਰਟੀ ਵੱਲੋਂ ਵੀ ਜਿਹੜਾ ਦੋ ਵੱਡੇ ਸਮਾਗਮ ਕਹਿ ਦੋ ਜਾਂ ਰਾਜਨੀਤਿਕ ਰੈਲੀਆਂ ਕੀਤੀਆਂ ਗਈਆਂ। ਅਸੀਂ ਜਾਣਨਾ ਚਾਹਾਂਗੇ ਦੋਵੇਂ ਰੈਲੀਆਂ ਦੇ ਕੀ ਏਜੰਡੇ ਰਹੇ ਨੇ, ਕੀ ਉਹਨਾਂ ਦਾ ਮੁੱਦਾ ਰਿਹਾ?
ਦੇਖੋ, ਜੇ ਆਪਾਂ ਏਜੰਡੇ ਦੀ ਗੱਲ ਕਰੀਏ ਤਾਂ ਇਹ ਦੋਹੇ ਪਾਰਟੀਆਂ ਜਿਹੜੀਆਂ ਹੈਗੀਆਂ ਨੇ, ਚਾਹੇ ਕਾਂਗਰਸ ਕਹਿ ਲਓ ਚਾਹੇ ਆਮ ਆਦਮੀ ਪਾਰਟੀ ਕਹਿ ਲਓ, ਜਿਹੜਾ ਇੰਡੀਆ ਬਲਾਕ 27 ਪਾਰਟੀਆਂ ਵਾਲਾ ਬਣਿਆ ਉਹਦੇ ਵਿੱਚ ਮੇਜਰ ਪਾਰਟਨਰ ਨੇ, ਕਾਂਗਰਸ ਵੀ ਮੇਜਰ ਹੈ ਔਰ ਆਮ ਆਦਮੀ ਪਾਰਟੀ ਹੈ। ਪਰ ਪੰਜਾਬ ਦੇ ਵਿੱਚ ਦੋਹਾਂ ਧਿਰਾਂ ਨੇ ਜਿਹੜੇ ਸੁਰ ਹੈ ਉਹ ਵੱਖੋ ਵੱਖਰੇ ਰੱਖੇ ਨੇ, ਜਾਂ ਕਹਿ ਲਈਏ ਆਪਾਂ ਕਿ ਰੈਲੀਆਂ ਵੱਖੋ ਵੱਖਰੀਆਂ ਰੱਖੀਆਂ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿਹੜੀ ਗੋਇੰਦਵਾਲ ਦੇ ਵਿੱਚ ਰੈਲੀ ਕੀਤੀ ਹੈ, ਜਿੱਥੇ ਗੋਇੰਦਵਾਲ ਥਰਮਲ ਪਲਾਂਟ ਹੈ ਜਿਹੜਾ ਉਹਨੂੰ ਪਬਲਿਕ ਸੈਕਟਰ 'ਚ ਲਿਆਂਦਾ ਗਿਆ ਹੈ ਔਰ ਉਹਦੀ ਉਹਨਾਂ ਨੂੰ ਲੋਕਾਂ ਨੂੰ ਸਮਰਪਣ ਉਹਦਾ ਪੰਜਾਬ ਵਾਸੀਆਂ ਨੂੰ ਕੀਤਾ ਗਿਆ ਹੈਗਾ, ਉਹਨਾਂ ਨੇ ਆਪਣੀ ਉੱਥੇ ਰੈਲੀ ਕੀਤੀ ਹੈ। ਔਰ ਸਮਰਾਲਾ ਦੇ ਵਿੱਚ ਰੈਲੀ ਪਹਿਲੀ ਵਰਕਰ ਰੈਲੀ ਹੈ ਜਿਹੜੀ ਉਹ ਹੋਈ ਹੈ ਨਵਾਂ ਜੋਸ਼ ਨਵਾਂ ਦੌਰ ਦੇ ਨਾਂ ਹੇਠ, ਔਰ ਪਹਿਲੀ ਵਾਰ ਖੜਗੇ ਹੈ ਜਿਹੜੇ ਉਹ ਇੱਥੇ ਪਹੁੰਚੇ ਨੇ। ਔਰ ਜਿਹੜੇ ਦਵਿੰਦਰ ਯਾਦਵ ਹੈ ਇੰਚਾਰਜ ਨਵੇਂ ਲਾਏ ਸੀ, ਉਹਨਾਂ ਦੀ ਵੀ ਇਹ ਪਹਿਲੀ ਰੈਲੀ ਸੀਗੀ ਤੇ ਪਹਿਲੇ ਹੀ ਵਰਕਰ ਸੰਮੇਲਨ ਸੀ ਇਹ। ਔਰ ਇਹਦੇ ਵਿੱਚ ਖਾਸ ਗੱਲ ਇਹ ਹੈ ਕਿ ਨਵਜੋਤ ਸਿੱਧੂ ਅੱਜ ਉੱਥੇ ਕਿਧਰੇ ਨਹੀਂ ਰੜਕੇ, ਉਹ ਉਹਨਾਂ ਦੀ ਹਾਜ਼ਰੀ ਹੈ ਜਿਹੜੀ ਗੈਰ ਹਾਜ਼ਰੀ ਦਿਖੀ ਹੈ। ਪਰ ਉੱਥੇ ਖੜਗੇ ਸਾਹਿਬ ਨੇ ਜਿਹੜਾ ਮੇਨ ਨੁਕਤਾ ਉਠਾਇਆ ਹੈਗਾ, ਉਹਨਾਂ ਨੇ ਪੰਜਾਬ ਦੀ ਜ਼ੁਬਾਨੀ ਦੀ ਗੱਲ ਕੀਤੀ ਹੈ, ਪੰਜਾਬ ਦੀ ਕਿਸਾਨੀ ਦੀ ਗੱਲ ਕੀਤੀ ਹੈ ਔਰ ਕੇਂਦਰ ਸਰਕਾਰ ਨੂੰ ਉਹਨਾਂ ਨੇ ਨਿਸ਼ਾਨੇ ਤੇ ਲਿਆ।
ਜੀ।
ਉਹਨਾਂ ਨੇ ਕਿਹਾ ਕਿ ਅਸੀਂ ਜਿਹੜੀ ਤਿੰਨ ਖੇਤੀ ਕਾਨੂੰਨ ਹੈ, ਉਹ ਇਹ ਵੀ ਜਾਣਕਾਰੀ ਦਿੱਤੀ ਕਿ ਤਿੰਨ ਖੇਤੀ ਕਾਨੂੰਨ ਭਾਰਤ ਸਰਕਾਰ ਨੇ ਵਾਪਸ ਤਾਂ ਲੈ ਲਏ ਸੀ ਭਾਜਪਾ ਨੇ, ਪਰ ਉਹਨਾਂ ਨੇ ਇਹਨੂੰ ਵਾਪਸ ਲੈਣ ਦਾ ਕੋਈ ਹਾਲੇ ਤੱਕ ਨੋਟੀਫਿਕੇਸ਼ਨ ਹੈ ਜਿਹੜਾ ਉਹ ਜਾਰੀ ਨਹੀਂ ਕੀਤਾ।
ਜੀ।
ਸੋ ਉਹਨਾਂ ਨੇ ਇਹ ਵੀ ਕਿਹਾ ਕਿ ਜੇ 2024 ਚ ਸਾਡੀ ਕਾਂਗਰਸ ਦੀ ਸਰਕਾਰ ਬਣਦੀ ਹੈ, ਅਸੀਂ ਤਿੰਨੇ ਖੇਤੀ ਕਾਨੂੰਨਾਂ ਨੂੰ ਰੱਦ ਕਰਾਂਗੇ। ਨਾਲ ਉਹਨਾਂ ਨੇ ਆਪਣੇ ਜਿਹੜੇ ਸਟੇਟ ਲੀਡਰਸ਼ਿਪ ਹੈ ਉਹਨਾਂ ਨੂੰ ਵੀ ਹਦਾਇਤ ਕੀਤੀ ਹੈ ਕਿ ਕਿਸਾਨ ਅੰਦੋਲਨ ਦੇ ਉਹ ਸਹਿਯੋਗ ਕਰਨ, ਉਹਨਾਂ ਦੀ ਹਮਾਇਤ ਕਰਨ।
ਜੀ।
ਸੋ ਖੁੱਲੇ ਤੌਰ ਤੇ ਉਹਨਾਂ ਨੇ ਜਿੱਥੇ ਕੇਂਦਰ ਸਰਕਾਰ ਨੂੰ ਨਿਸ਼ਾਨੇ ਤੇ ਲਿਆ, ਮੋਦੀ ਸਰਕਾਰ ਦੀਆਂ ਪਾਲਿਸੀਆਂ ਨੂੰ ਨਿਸ਼ਾਨੇ ਤੇ ਲਿਆ, ਉੱਥੇ ਉਹਨਾਂ ਨੇ ਕਾਂਗਰਸ ਸਰਕਾਰ ਦੀਆਂ ਪ੍ਰਾਪਤੀਆਂ ਦਾ ਵੀ ਜ਼ਿਕਰ ਕੀਤਾ ਹੈ ਕੇਂਦਰ ਦੇ ਵਿੱਚ 2004 ਤੋਂ ਲੈ ਕੇ 14 ਤੱਕ ਜੋ ਸਰਕਾਰ ਰਹੀ ਸੀ ਤੇ ਔਰ ਨਾਲ ਉਹਨੇ ਖੁੱਲੇ ਰੂਪ ਦੇ ਵਿੱਚ ਕਿਸਾਨਾਂ ਦਾ ਸਮਰਥਨ ਕੀਤਾ ਹੈ।
ਜੀ।
ਇਹੀ ਰੂਪ ਸਾਨੂੰ ਜਿਹੜੀ ਖਡੂਰ ਸਾਹਿਬ ਦੀ ਰੈਲੀ ਸੀਗੀ ਉਹਦੇ ਵਿੱਚ ਦੇਖਣ ਨੂੰ ਮਿਲਿਆ। ਉਹਦੇ ਵਿੱਚ ਵੀ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਨੇ, ਉਹਨਾਂ ਨੇ ਕੇਂਦਰ ਨੂੰ ਚੇਤਾਵਨੀ ਦਿੱਤੀ ਹੈ ਕਿ ਉਹ ਪੰਜਾਬ ਦੇ ਕਿਸਾਨਾਂ ਨਾਲ ਆਡਾ ਨਾ ਲਾਉਣ।
ਜੀ।
ਉਹ ਕਹਿੰਦੇ ਕਿ ਤੁਸੀਂ ਤਾਂ ਸਾਡੇ ਤਾਂ ਪਹਿਲਾਂ ਹੀ ਅਸੀਂ ਇੰਟਰਨੈਸ਼ਨਲ ਬਾਰਡਰ ਇੱਕ ਝੱਲ ਰਹੇ ਹਾਂ, ਤੁਸੀਂ ਇੱਕ ਹੋਰ ਬਾਰਡਰ ਖੜਾ ਕਰ ਰਹੇ ਹੋ। ਸਖਤੀ ਨਾਲ ਉਹਨਾਂ ਨੇ ਕਿਹਾ ਕਿ ਪੰਜਾਬ ਨੂੰ ਨਫ਼ਰਤ ਦਾ ਜਿਹੜਾ ਬੋਝ ਹੈ ਉਹ ਤੇ ਪਾਇਆ ਜਾ ਰਿਹਾ, ਪੰਜਾਬ ਦੇ ਫੰਡ ਰੋਕੇ ਜਾ ਰਹੇ ਹੈ।
ਜੀ।
ਔਰ ਕੇਜਰੀਵਾਲ ਨੇ ਵੀ ਕਿਹਾ ਕਿ ਤੁਸੀਂ 13 ਸੀਟਾਂ ਜਿਤਾ ਦਿਓ ਤਾਂ ਸਾਡੇ ਕੋਈ ਫੰਡ ਰੋਕਣ ਦੀ ਕਿਸੇ ਜ਼ਰੂਰਤ ਨਹੀਂ ਹੋਏਗੀ।
ਜੀ।
ਤੇ ਨਾਲ ਉਹਨਾਂ ਨੇ ਅੱਜ ਇੱਕ ਆਤਿਸ਼ ਅਰਵਿੰਦ ਕੇਜਰੀਵਾਲ ਨੇ ਵੀ ਕਿਹਾ ਕਿ ਜਿਸ ਤਰ੍ਹਾਂ ਕੱਲ ਉਹਨਾਂ ਨੇ ਕਿਹਾ ਸੀ ਕਿ 13 ਸੀਟਾਂ ਜਿਤਾਓ, ਉਹਨਾਂ ਨੇ ਨਾਲ ਅੱਜ ਇਹ ਕਹਿਤਾ ਕਿ ਦਿੱਲੀ ਦੀਆਂ 7 ਸੀਟਾਂ ਵੀ ਜਿਤਾਓ।
ਜੀ।
ਸੋ ਉਹ ਤੋਂ ਲੱਗਦਾ ਕਿ ਸ਼ਾਇਦ ਪੰਜਾਬ ਦੇ ਵਿੱਚ ਤਾਂ ਆਪਾਂ ਸਮਝਦੇ ਸੀ ਕਿ ਦੋਹਾਂ ਧਿਰਾਂ ਦਾ ਗੱਠਜੋੜ ਨਹੀਂ ਹੋਏਗਾ ਔਰ ਅੱਜ ਦੋਨੇ ਨੇ ਅਲੱਗ-ਅਲੱਗ ਰੈਲੀਆਂ ਕਰਕੇ ਇਸ ਤੇ ਮੋਹਰ ਵੀ ਲੱਗੀ ਹੈਗੀ ਹੈ।
ਜੀ। ਬਿਲਕੁਲ।
ਅਰਵਿੰਦ ਕੇਜਰੀਵਾਲ ਵੀ ਆਖ ਚੁੱਕੇ ਨੇ ਔਰ ਕਾਂਗਰਸ ਨੇ ਵੱਖਰੇ ਤੌਰ ਤੇ ਕਰ ਲਈ ਹੈਗੀ ਹੈ। ਔਰ ਪ੍ਰਤਾਪ ਬਾਜਵਾ ਨੇ ਤਾਂ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਹੀ ਹੈ ਕਿ ਅਸੀਂ 14 ਤੇ ਜਿਹੜੀ 13 ਸੀਟਾਂ ਤੇ ਤਿਆਰੀ ਕਰ ਰਹੇ ਹਾਂ ਔਰ ਅਸੀਂ ਸਾਡੀ ਲੀਡ ਬਣ ਰਹੀ ਹੈ, ਸਰਵਿਆਂ ਦੇ ਵਿੱਚ ਆ ਰਹੀ ਹੈਗੀ ਹੈ।
ਜੀ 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 ਜੀ
ਸੋ ਕਿਸਾਨੀ ਨੂੰ ਲੈ ਕੇ, ਸੈਂਟਰ ਨੂੰ ਲੈ ਕੇ ਦੋਹਾਂ ਧਿਰਾਂ ਦੇ ਸੁਰ ਹੈ ਜਿਹੜੀ ਇੱਕੋ ਜਿਹੇ ਰਹੇ ਨੇ, ਪਰ ਰੈਲੀਆਂ ਦੋਹਾਂ ਧਿਰਾਂ ਦੀਆਂ ਵੱਖੋ ਵੱਖਰੀਆਂ ਰਹੀਆਂ ਨੇ। ਇਸ ਤੋਂ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਟਕਰਾਓ ਆ ਦੋਹਾਂ ਧਿਰਾਂ ਦੇ ਵਿੱਚ ਹੋਰ ਵਧੇਗਾ।
ਜੀ ਚਰਨਜੀਤ ਜੀ, ਇਹਦੇ ਨਾਲ ਹੀ ਜੇ ਦੇਖੀਏ ਤਾਂ ਇੱਕ ਕਿਆਸ ਇਹ ਵੀ ਲਾਏ ਜਾ ਰਹੇ ਨੇ ਵੀ ਕਿ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ 'ਚ ਜਿਹੜਾ ਤੋੜ ਵਛੇਵਾ ਹੋਇਆ ਸੀਗਾ, ਉਹ ਮੁੜ ਤੋਂ ਇੱਕ ਹੋ ਸਕਦੇ ਨੇ, ਗੱਠਜੋੜ ਕਰ ਸਕਦੇ ਨੇ। ਉਸ ਨੂੰ ਲੈ ਕੇ ਤੁਹਾਡੇ ਕੋਲ ਕਿੰਨੇ ਕੁ ਤੱਥ ਸਾਹਮਣੇ ਆਏ ਨੇ, ਕੀ ਗੱਲਾਂ ਨਿਕਲ ਕੇ ਆ ਰਹੀਆਂ ਨੇ?
ਜਿਸ ਤਰ੍ਹਾਂ ਆਪਾਂ ਪਹਿਲਾਂ ਗੱਲ ਕਰਦੇ ਹੁੰਦੇ ਹਾਂ ਕਿ ਸਿਆਸਤ ਦੇ ਵਿੱਚ ਕੁਝ ਵੀ ਸੰਭਵ ਹੁੰਦਾ ਹੈ, ਕੋਈ ਸਥਾਈ ਦੋਸਤ ਨਹੀਂ ਹੁੰਦਾ, ਕੋਈ ਸਥਾਈ ਜਿਹੜਾ ਦੁਸ਼ਮਣ ਨਹੀਂ ਹੁੰਦਾ।
ਜੀ ਜੀ ਜੀ
ਠੀਕ ਹੈ, ਕੁਰਸੀ ਲਈ ਸਾਰਾ ਮਸਲਾ ਲੜਿਆ ਜਾਂਦਾ ਹੈਗਾ। ਜਿਸ ਤਰ੍ਹਾਂ ਹੁਣ ਭਾਜਪਾ ਦੀ ਹਕੂਮਤ ਨੇ, ਭਾਜਪਾ ਪਾਰਟੀ ਨੇ ਨੈਸ਼ਨਲ ਲੈਵਲ ਤੇ 400 ਸੀਟਾਂ ਦਾ ਅੰਕੜਾ ਬਣਾਇਆ ਹੈਗਾ, ਤਾਂ ਆਪਾਂ ਦੇਖਦੇ ਹਾਂ ਕਿ ਛੋਟੀਆਂ-ਛੋਟੀਆਂ ਪਾਰਟੀਆਂ ਨੂੰ ਵੀ ਐਨਡੀਏ ਆਪਣੇ ਵਿੱਚ ਸ਼ਾਮਲ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈਗਾ।
ਜੀ
ਸੋ ਉਸ ਨੂੰ ਯਕੀਨੀ ਬਣਾਉਣ ਦੇ ਲਈ ਹੋ ਸਕਦਾ ਹੈ ਕਿ ਪੰਜਾਬ ਦੇ ਵਿੱਚ ਵੀ ਜਿਹੜਾ ਅਕਾਲੀ ਭਾਜਪਾ ਗੱਠਜੋੜ ਆ ਜਿਹੜਾ ਉਹ ਸਿਰੇ ਚੜ੍ਹ ਜੇ। ਪਿਛਲੇ ਦਿਨਾਂ 'ਚ ਦੱਸਦੇ ਨੇ ਕਿ ਪਾਰਟੀ ਦੇ ਸੀਨੀਅਰ ਆਗੂਆਂ ਦੀ ਸੁਖਬੀਰ ਬਾਦਲ ਦੀਆਂ ਮੀਟਿੰਗਾਂ ਵੀ ਹੋਈਆਂ, ਜੇਪੀ ਨੱਡਾ ਨਾਲ ਵੀ ਹੋਈਆਂ ਨੇ, ਔਰ ਤੁਹਾਡੀ ਜਿਹੜੀ ਦੂਸਰੀ ਅਮਿਤ ਸ਼ਾਹ ਨਾਲ ਵੀ ਮੀਟਿੰਗਾਂ ਦਾ ਸਿਲਸਿਲਾ ਚੱਲਿਆ।
ਜੀ
ਹੁਣ ਫੇਰ ਦੂਸਰੇ ਗੇੜ ਦੀ ਮੀਟਿੰਗ ਹੈ ਜਿਹੜੀ ਹੋਣੀ ਹੈ। ਪਰ ਜਿੰਨੇ ਕੀ ਗੱਲ ਨਿਕਲ ਕੇ ਉਹਦੇ ਵਿੱਚ ਇਹੀ ਲੱਗਿਆ ਕਿ ਸੀਟ ਸ਼ੇਅਰਿੰਗ ਨੂੰ ਲੈ ਕੇ ਕੁਝ ਪੇਚ ਹੈ ਜਿਹੜਾ ਉਹ ਫਸਿਆ ਹੋਇਆ ਹੈ।
ਜੀ
ਭਾਜਪਾ ਜਿਹੜੀ ਪੰਜਾਬ ਦੇ ਵਿੱਚ 6 ਸੀਟਾਂ ਦੀ ਮੰਗ ਕਰ ਰਹੀ ਹੈ ਔਰ ਅਕਾਲੀ ਦਲ 4 ਸੀਟਾਂ ਆਫਰ ਕਰ ਰਹੇ ਨੇ। 3 ਸੀਟਾਂ ਉਹ ਰਵਾਇਤੀ ਤੌਰ ਤੇ ਲੜ ਹੀ ਰਹੇ ਨੇ, ਅੰਮ੍ਰਿਤਸਰ ਦੀ, ਗੁਰਦਾਸਪੁਰ ਔਰ ਹੁਸ਼ਿਆਰਪੁਰ ਦੀ, ਔਰ ਐਡੀਸ਼ਨਲ ਉਹਨਾਂ ਨੂੰ ਜਿਹੜੀ ਲੁਧਿਆਣੇ ਦੀ ਦਿੱਤੀ ਜਾ ਰਹੀ ਹੈਗੀ ਹੈ।
ਜੀ
ਪਰ ਭਾਜਪਾ ਜਿਹੜੀ ਕਲੇਮ ਹੈ 4 ਸੀਟਾਂ ਤੋਂ ਇਲਾਵਾ ਕਰਦੀ ਹੈ, ਉਹ ਕਰਦੀ ਹੈ, ਸੌਰੀ, ਪਟਿਆਲਾ ਦਿੱਤੀ ਜਾ ਰਹੀ ਹੈ, ਲੁਧਿਆਣਾ ਤੇ ਪਲੱਸ ਫਿਰੋਜ਼ਪੁਰ ਦੀ 2 ਸੀਟਾਂ।
ਜੀ ਜੀ
ਮਤਲਬ ਇਹ ਹੋ ਗਿਆ ਫਿਰੋਜ਼ਪੁਰ, ਲੁਧਿਆਣਾ, ਪਟਿਆਲਾ, ਅੰਮ੍ਰਿਤਸਰ, ਜਲੰਧਰ ਤੇ ਹੁਸ਼ਿਆਰਪੁਰ, ਸੌਰੀ ਗੁਰਦਾਸਪੁਰ, ਜਲੰਧਰ ਨਹੀਂ ਗੁਰਦਾਸਪੁਰ।
ਜੀ ਗੁਰਦਾਸਪੁਰ।
ਇਹ 6 ਸੀਟਾਂ ਤੇ ਕਲੇਮ ਹੈ। ਇਹ ਤੇ ਇਹਨਾਂ ਦਾ ਆਪਸ 'ਚ ਜਿਹੜਾ ਰਫੜ ਹੈ ਉਹ ਹਜੇ ਚੱਲ ਰਿਹਾ, ਲੱਗਦਾ ਕਿ ਦੂਰ ਹੋ ਜਾਏਗਾ ਅਲਟੀਮੇਟਲੀ ਕੋਈ ਸੀਟਾਂ ਦੇ ਲੈ ਦੇ ਕੇ ਜਿਵੇਂ ਲੱਗੇਗਾ। ਔਰ ਸਟੇਟ ਲੀਡਰਸ਼ਿਪ ਜ਼ਰੂਰ ਇਹਨਾਂ ਦੀ, ਜਿਵੇਂ ਆਪਾਂ ਗੱਲ ਕੀਤੀ ਕਿ ਪਰਸੋਂ ਵਿਜੇ ਰੂਪਾਨੀ ਆਇਆ ਸੀ, ਉਹਨਾਂ ਨੇ ਜ਼ਰੂਰ ਕਿਹਾ ਕਿ ਨਹੀਂ ਜੀ, ਆਪਾਂ ਨੂੰ ਗੱਠਜੋੜ ਹੈ ਜਿਹੜਾ ਉਹ ਨਹੀਂ ਕਰਨਾ ਚਾਹੀਦਾ, ਆਪਾਂ ਨੂੰ ਜਿਹੜਾ ਇਕੱਲੇ ਤੌਰ ਤੇ ਪਾਰਟੀ ਦਾ ਕਾਡਰ ਮਜ਼ਬੂਤ ਕਰਨਾ ਚਾਹੀਦਾ ਹੈ। ਜੇ ਆਪਾਂ 2022 ਦੇ ਵਿੱਚ ਇਕੱਲੇ ਤੌਰ ਤੇ 10% ਵੋਟ ਸ਼ੇਅਰ ਲੈ ਗਏ ਆ ਤਾਂ ਸਾਡੀਆਂ ਹੋਰ ਵੀ ਗੁੰਜਾਇਸ਼ਾਂ ਬਹੁਤ ਪਈਆਂ ਨੇ, ਅਸੀਂ ਪਾਰਟੀ ਨੂੰ 2027 ਲਈ ਤਿਆਰ ਕਰੀਏ। ਹੁਣ ਸਟੇਟ ਦੀ ਲੀਡਰਸ਼ਿਪ ਦੀ ਕਿੰਨੀ ਕੁ ਮੰਨੀ ਜਾਂਦੀ ਹੈ ਇਹ ਵੱਖਰੀ ਗੱਲ ਹੈ, ਪਰ ਭਾਜਪਾ ਨਾਲ ਜਿਹੜਾ ਅਕਾਲੀ ਦਲ ਦਾ ਰਿਸ਼ਤਾ ਸੀ 1996 ਤੋਂ ਚੱਲਿਆ ਆ ਰਿਹਾ ਬਿਨਾਂ ਸ਼ਰਤ, ਔਰ 2020 ਦੇ ਵਿੱਚ ਖੇਤੀ ਕਾਨੂੰਨਾਂ ਦੇ ਮਾਮਲੇ ਤੇ ਜਿਹੜੇ ਅਲੱਗ-ਅਲੱਗ ਦੋਵੇਂ ਧਿਰਾਂ ਹੋ ਗਈਆਂ ਸੀ, ਉਹ ਹੁਣ ਮੁੜ ਫੇਰ ਉਹਨਾਂ ਦੀ ਜਿਹੜੀ ਜੱਫੀ ਹੈ ਜਾਂ ਜੋਟੀ ਹੈ ਉਹ ਪੈ ਸਕਦੀ ਹੈ।
ਜੀ ਜੀ
ਔਰ ਜਦੋਂ ਵੀ ਇਹ ਜੋਟੀ ਜੇ ਪੈਂਦੀ ਹੈਗੀ ਹੈ ਤਾਂ ਉਹ ਨਾਲ ਦੀ ਨਾਲ ਹੀ ਆਮ ਆਦਮੀ ਪਾਰਟੀ ਤੇ ਕਾਂਗਰਸ ਹੈ ਉਹਨਾਂ ਨੇ ਫੇਰ ਨਿਸ਼ਾਨੇ ਤੇ ਲੈਣਾ, ਕਿਉਂਕਿ ਇੱਧਰ ਜੋਟੀ ਪੈਣ ਦਾ ਮਾਹੌਲ ਬਣ ਰਿਹਾ ਹੈ ਤੇ ਦੂਜੇ ਪਾਸੇ ਕਿਸਾਨੀ ਦਾ ਜਿਹੜਾ ਅੰਦੋਲਨ ਦਾ ਮਾਹੌਲ ਹੈ ਉਹ ਫੇਰ ਬਣਨ ਲੱਗਿਆ।
ਜੀ ਇਹ ਸਨ ਸਾਡੇ ਸੀਨੀਅਰ ਪੱਤਰਕਾਰ ਸ਼੍ਰੀ ਚਰਨਜੀਤ ਜੀ, ਜਿਨ੍ਹਾਂ ਨੇ ਆਪਣੇ ਵਡਮੁੱਲੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।